ਸਰਦਾਰ ਸੰਤੋਖ ਸਿੰਘ ਭਾਈ ਪਰ ਜੰਗਲ ਸਰਦਾਰ سیڈیا دیو بیچ کے گھنے کرتے ہیں ابانیاں اڈانیاں نفرا دیتی آج جب موتی دا راج نہیں گا ابانیاں اڈانیاں دا راج ایک امیر کے راج دا انڈیا دیتے راج جن نے مول ہونے جن نے آکول پلا جائے جن نے پڑھوڑ پیا انہیں جو اسی پرسنٹ کے ابانیاں اڈانیاں دے اور جو کچھ کہا رہا ہے وہ مجھے کسی جان دے ہو کسان پر آنا جو کیتا بھی کسی جان دے

ਇਹ ਸ਼ਕਤ ਜਿਹੜੀ ਆ ਇੰਡੀਆ ਦੀ ਰੋੜ ਆ ਤੂੰ ਸਾਡੇ ਕਿਸਾਨਾਂ ਨੂੰ ਰੋਕ ਨਹੀਂ ਸਕਦਾ ਤੇ ਪਾਕਿਸਤਾਨ ਤੋਂ ਨਹੀਂ ਆਏ ਇਹ ਸਾਡੇ ਪੰਜਾਬ ਦੇ ਵਸਿੰਦੇ ਨੇ ਔਰ ਸਾਰੇ ਇੰਡੀਆ ਦਾ ਟਿੱਡ ਭਰਦੇ ਉਸੇ ਵੇਲੇ ਜਿਹੜਾ ਬਾਰਡਰ ਖੁੱਲ ਗਿਆ ਸਾਡੇ ਜਵਾਨਾਂ ਨੇ ਦੁੱਧ ਮਾਰ ਕੇ ਜਾ ਕੇ ਦਿੱਲੀ ਨੂੰ ਝੜਾ ਪਾਇਆ ਔਰ ਦਿੱਲੀ ਚੋਂ ਕੁਛ ਐਤਹੀ ਜਾਣੀ 700 ਤੋਂ ਵੱਧ ਕਿਸਾਨ ਜਿਹੜੇ ਸਾਡੇ ਉੱਤੇ ਸ਼ਹੀਦ ਹੋਏ ਔਰ ਟੂਲ ਫੋਨ ਕੇ ਗੱਲ ਕੀਤੀ ਭਲਾਈਪੁਰ ਸਾਹਿਬ ਨੇ ਫੋਨ ਤੇ ਗੱਲ ਕਰਾਈ ਮੈਂ ਪਹਿਲੇ ਬੰਦੇ ਵੇਖੇ ਯਾਰ ਹਰੇਕ ਬੰਦਾ ਤੁਰਨ ਲੱਗਿਆ ਕਹਿੰਦਾ ਕਿ ਮੈਂ ਤਾਂ ਮੈਨੂੰ ਸਰਪੰਚ ਬਣਾਉਂਗੇ ਮੈਨੂੰ ਚੇਅਰਮੈਨ ਬਣਾਉਂਗੇ ਮੇਰਾ ਧਿਆਨ ਰੱਖੋਗੇ ਔਰ ਦਾਉਦ ਜੀ ਨੇ ਕੋਈ ਗੱਲ ਕੀਤੀ ਕਹਿੰਦੇ ਅੱਜ ਸੋਚਣ ਵਾਲੀ ਗੱਲਾਂ ਅਸੀਂ ਮੰਗਣਾ ਕੁਝ ਨਹੀਂ ਅੱਜ ਤਾਂ ਮੋਦੀ ਲਾਉਣਾ ਹੈ ਕਿਉਂਕਿ ਜੇ ਮੋਦੀ ਨਾਲ ਇਹ ਦੇਸ਼ ਬਚਾਲਿਆ ਤੇ ਸਾਰਾ ਕੁਝ ਮਿਲ ਜੂ ਜੇ ਮੋਦੀ ਆ ਗਿਆ ਤੇ ਦੇਸ਼ ਤਾਂ ਪੀੜਾ ਘਰ ਕੇ ਹੋ ਜਾਊ। ਕਹਿੰਦੇ ਸਾਡੀ ਸੋਚ ਇਹ ਹੈ ਕਿ ਪੰਜਾਬ ਦਾ ਇਲੈਕਸ਼ਨ ਨਹੀਂ ਇਹ ਦੇਸ਼ ਦਾ ਇਲੈਕਸ਼ਨ ਹੈ। ਇਸ ਦੇਸ਼ ਦੇ ਇਲੈਕਸ਼ਨ ਦੇ ਵਿੱਚ ਜਿਹੜਾ ਵੀ ਆਪਾਂ ਤਕੜੇ ਹੋ ਕੇ ਮੋਦੀ ਨੂੰ ਲਾਉਣ ਦਾ ਕੰਮ ਕਰੀਏ ਤੇ ਕਾਂਗਰਸ ਸਰਕਾਰ ਲਿਆਉਣ ਦਾ ਕੰਮ ਕਰੀਏ ਤਾਂ ਕਿ ਆਪਣੇ ਅਧੂਰੇ ਕੰਮ ਪੂਰੇ ਹੋ ਸਕਣ। ਅੱਜ ਜਨਰੇਰਾਂ ਤੁਸੀਂ ਬੈਠੇ ਹੋ। ਮੈਨੂੰ ਦੱਸਿਓ ਉਹ ਆ ਗਿਆ ਸੀਗਾ ਬਈ ਮੋਦੀ ਸਾਹਿਬ ਤੋਂ ਆਏ ਆ 2800 ਦੇ ਵਿੱਚ ਆਪਣੇ ਕੋਲੇ-ਪਾਲੇ ਲੋਕ ਆ ਜਿਜਵਾਤੀ ਜੇ ਮਗਰ ਲੱਗ ਜਾਂਦੇ ਆ ਉਹ ਕਹਿੰਦਾ ਬਾਈਓ ਮੈਨੂੰ ਮੈਂ ਚਾਹੇ ਵਾਲਾ ਹਾਂ ਚਾਹੇ ਵਾਲਾ ਆਪਕੇ ਖਾਤੇ ਮੇ 15-15 ਲੱਖ ਆਉਣਗੇ ਆ ਗਿਆ ਬੀਬੀ ਦੇ ਖਾਤੇ 'ਚ 15 ਲੱਖ ਆਇਆ ਕਿਸੇ ਦੇ ਖਾਤੇ 'ਚ 15 ਰੁਪਏ ਨਹੀਂ ਆਏ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਆ ਗਿਆ ਉਹਨੂੰ ਵੈਸੇ ਤਾਂ ਪੈਗਵੰਤ ਮਾਨ ਕਹਿੰਦੇ ਆ ਫਿਰ ਚਲੋ ਭਗਵੰਤ ਮਾਨ ਆਪਾਂ ਕਹ ਦੇਨੇ ਮੁੱਖ ਮੰਤਰੀ ਉਹਨੂੰ ਪਤਾ ਸੀ ਕਿ ਬੰਦਿਆਂ ਨੇ ਨਹੀਂ ਮੇਰੇ ਅੱਖੇ ਲਗਣਾ ਕਿ ਉਹਨੇ ਨਵੇਂ ਕੰਮ ਚਲਾ ਲਿਆ ਉਹ ਕਹਿੰਦਾ ਕਿ ਅੱਜ ਤੱਕ ਮਹਿਲਾਵਾਂ ਦਾ ਕਿਸੇ ਨੇ ਮਾਨ ਸਨਕਾਰ ਨਹੀਂ ਕੀਤਾ ਮੈਂ ਮਾਨ ਸਨਕਾਰ ਵੀ ਕਰਾਂਗਾ ਮਾਨ ਸਨਕਾਰ ਚ 1000 ਰੁਪਏ ਮਹੀਨੇ ਦਾ ਦੇਵਾਂਗਾ ਤੇ ਬੀਬੀਆਂ ਨੇ ਜਦੋਂ ਤਾਂ ਭਾਸ਼ਣ ਬੁਸ਼ਣ ਸੁਣਿਆ ਉਦੋਂ ਨੂੰ ਪਰਸਨਾ ਹੀ ਲੱਲੇ ਕਿ ਚਲਾ 100 ਰੁਪਏ ਦਾ ਆਇਆ ਹੀ ਕਰੂ। 100 ਰੁਪਏ ਆਇਆ ਕਰਨਾ। ਇਹ ਬੰਦੇ ਵਿਚਾਰੇ ਤਾਂ ਕਾਂਗਰਸ ਦਾ ਬੂਥ ਲਾ ਕੇ ਬੈਠੇ ਰਹਿ ਤੇ ਬੀਬੀਆਂ ਅੰਦਰ ਜਾ ਕੇ ਚੁੱਪ ਕਰਕੇ ਝਾੜੂ ਵਾਲਾ ਬਟਨ ਆਪਕੇ ਟੀਮ ਕਿਰਾਏ ਆਈਆਂ ਕਿ ਚੱਲ ਇਹਨੂੰ ਬਣਾਇਆ। ਇਸ ਕਰਕੇ ਆਜ ਬਚਾਰੀਆਂ ਪਛਤਾਉਂਦੀਆਂ ਨੇ ਕਿ ਯਾਰ ਤਾਂ ਕੀ ਆਉਣਾ ਸੀ ਜਿਹੜੇ 90 ਕਿਲੋ ਆਉਦੇ ਸੀ ਉਹ ਵੀ ਗਵਾਲੇ। ਕਿੰਨੇ ਢਾਣੇ ਆਉਂਦੇ ਹੁਣ? 5 ਕਿਲੋ। ਤੇ ਦੇਖ ਲਓ 27 ਮਹੀਨਿਆਂ ਚ 25 ਕਿਲੋ ਦਾਣੇ ਉੱਡ ਗਏ ਮਾਤਾ ਜੀ ਹਾਰ ਤਾਂ ਕੀ ਮਿਲਣਾ ਸੀ ਜੇ ਅਜੇ ਵੀ ਬਦਲਾਵ ਵੇਖਣ ਨੂੰ ਜੀ ਕਰਦਾ ਏਕਰਾ ਫਿਰ ਮੌਕਾ ਦੇ ਦਿਓ ਉਹਨਾਂ ਨੂੰ ਤੇ ਮੁੜ ਕੇ ਦਾਣੇ ਪੰਜ ਰਹਿ ਜਾਣਗੇ ਸ਼ੀਸ਼ੇ 'ਚ ਬਣਾ ਕੇ ਰੱਖ ਲਿਓ ਤੇ ਜਦੋਂ ਜਵਾਕਾਂ ਕੋਲ ਨੂੰ ਕਿਹਾ ਜਾ ਸੋਨੂ ਦਾ ਦਾਣਾ ਮੋਨੂ ਦਾ ਤੇ ਫਰਾਣੇ ਦਾ ਫਰਾਣੇ ਦਾ ਭਾਉਣ ਦੀ ਲੋੜ ਹੀ ਨਹੀਂ ਉਹਦੇ ਨਾਲ ਹੀ ਰੱਚ ਜਾ ਕੇ ਪੈਨਸ਼ਨ ਜਿਹੜੀ ਆ ਮਾਤਾ 2500 ਹੁੰਦੀ ਐ ਉਹ ਚੰਨੀ ਵਾਲਾ 1500 ਜਾਂਦਾ ਕਿੰਨੇ ਜਣੇ ਆ ਜਿਹੜੇ ਕਹਿੰਦੇ ਚੰਨੀ ਮੁੱਖ ਮੰਤਰੀ ਵਧੀਆ ਸੀ ਜੀ ਪਤਾ ਨਹੀਂ ਅੱਜ ਉਹ ਲਾਇਆ ਕਿ ਨਹੀਂ ਲਾਇਆ ਲੇਕਿਨ ਪਿਛਲੀ ਵਾਰ ਜਦੋਂ ਬੰਦੇਸ ਗਿਆ ਤਾਂ ਖਾਲਸਤਾਨ ਦੀ ਗੱਲ ਜੀ ਹਾਂ ਬਿਲਕੁਲ ਮੁੜ ਖਾਲਸਤਾਨ ਤਜੱਬੇ ਤੇ ਨਹੀਂ ਗਿਆ ਮੈਨੂੰ ਲੱਗਦਾ ਬਿਲਕੁਲ ਪਤਾ ਨਹੀਂ ਇਹ ਪਰਿਵਰਤਨ ਇਹਦਰ ਪਰਵਰਤਨ ਕਿਉਂ ਹੋਇਆ ਕਿ ਖਾਲਸਾ ਦਾ ਰਾਸੋਦ ਕੇ ਜਦ ਕਹਣਾ ਜੀ ਫਿਰ ਰੇਟੇ ਪਰਵਰਤਨ ਹੋ ਨਹੀਂ ਸਕਦਾ ਤੇ ਜੇ ਖਾਲਸਾਰ ਮਕਾਨ ਹੈ ਤਾਂ ਮੁਲਕੀ ਸੰਗੀਕਰ ਦੇ ਖਰਾਬ ਹੋਏਗੀ ਜੀ ਫਿਰ ਸੂਭਿਚ ਵੀ ਹੋਏਗੀ ਇਹਨਾਂ ਗੱਲਾਂ ਤੋਂ ਇਹਨਾਂ ਗੱਲਾਂ ਨੂੰ ਵੀ ਲੋਕਾਂ ਨੇ ਦੇਖਣਾ ਜੀ ਫਿਰ ਝੰਡਾ ਉਹਨਾਂ ਦਾ ਹੁਣ ਜੇਬ ਚਾ ਰੂ ਜੀ ਕਰ ਕਰ ਇਹਦੋਂ ਲੋਹਾ ਤਾਂ ਕੋਈ ਝੰਡਾ ਨਹੀਂ ਬਿਲਕੁਲ ਨਹੀਂ ਕਈ ਲੋਗ ਜਜਵਾਤੀ ਹੋ ਕੇ ਐਸਾ ਕਿਉਂ ਕਹੀ ਜਾਂਦੇ ਕਿ ਭਾਈ ਅੰਮ੍ਰਿਤਪਾਲ ਇੱਕੋ ਰਟ ਫੜੀ ਆ ਅਸੀਂ ਪਿੰਡੋਂ ਪਿੰਡ ਵੀਊ ਲੈਨੇ ਆ ਤੇ ਉਹ ਭਾਈ ਅੰਮ੍ਰਿਤਪਾਲ ਨੇ ਕਹਿੰਦੇ ਕਿ ਵੀ ਹਾਂ ਮੈਂ ਉਹਨਾਂ ਨੂੰ ਇਹ ਪੁੱਛਦੀ ਆ ਵੀ ਜਦੋਂ ਅੰਮ੍ਰਿਤਪਾਲ ਬਾਹਰ ਆ ਵੀ ਜਾਂਦਾ ਵਾ ਤਾਂ ਉਹ ਕੀ ਕਰ ਸਕਦਾ ਪੁੱਛਿਆ ਪੁੱਛਿਆ ਕੀ ਕਹਿੰਦੇ ਉਹ ਕਹਿੰਦੇ ਕਿ ਉਹ ਸਾਡਾ ਮਕਸਦ ਇਹ ਹੀ ਹੈ ਕਿ ਅਸੀਂ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ ਮੈਂ ਕਿਹਾ ਇਹ ਨਹੀਂ ਕੱਲ ਨੂੰ ਵੀ ਬਾਹਰ ਤਾਂ ਜੀਰਾ ਸਾਹਿਬ ਹੀ ਲੈ ਆਊਗਾ ਇਹਨੂੰ ਚਿਤਾ ਦਿੰਨੇ ਆ ਹਾਂਜੀ ਮੈਂ ਆਊਗਾ ਉਹਦੀ ਗੱਲ ਕਰੇਗਾ ਜੀ ਇਲੈਕਸ਼ਨਾਂ ਨਾਲ ਦੀ ਲੜ ਚੱਲਦੀ 200 ਰੁਪਏ ਕਟਾਇਆ ਫੋਟੋ ਲੈਣ ਦੀ 1000 ਰੁਪਏ ਦਾ ਸਟੈਂਡਰਡ ਰੂਮ ਮਿਲਦਾ ਜਿਹਨੂੰ ਉਹ ਕਹਿੰਦਾ ਵੀ ਮੈਂ ਦੇਖ ਨੂੰ ਵਿਕਾਸ ਦੇ ਰਾਹ ਤੇ ਤੋੜ ਦਿੱਤਾ ਸਮਝ ਨਹੀਂ ਆਉਂਦੀ ਗਰੀਬ ਭੁੱਖੇ ਮਰਨਾ ਹੋਣ ਨੌਜਵਾਨ ਬੇਰੁਜ਼ਗਾਰ ਹੋਣਾ